ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਚੋਨੇ ਲਈ ਤਿਆਰੀਆਂ ਹੁੰਦੀਆਂ ਵੀ ਨਹੀਂ ਵਾਹਿਗੁਰੂ ਜੀ ਵੇਖੋ ਟਟਰੀ ਕਿਵੇਂ ਬੋਲਦੀ ਵੀ ਹੈ ਵਾਹਿਗੁਰੂ ਆਂਡੇ ਵਿਖਾਉਂਦੇ ਸੀ ਵਾਹਿਗੁਰੂ ਜੀ ਬੱਚੇ ਆ ਚੁੱਕਿਆ ਇੱਕ ਆ ਦੇਖੋ ਬੱਚਾ ਇੱਕ ਆ ਚੁੱਕਿਆ ਦੋ ਰਹਿ ਗਏ ਨੇ ਕਿਵੇਂ ਰੋਲਾ ਪਾਉਂਦੀ ਜੀ ਦੇਖੋ ਮਾਂ ਮਾਂ ਹੁੰਦੀ ਹੈ ਵਾਹਿਗੁਰੂ ਜੀ ਉਹਨੂੰ ਇਹ ਲੱਗਦਾ ਵੇ ਜਿਵੇਂ ਅਸੀਂ ਮਾਰਨ ਆ ਰਹੇ ਹਾਂ ਰੇਕਡ ਬੱਚਾ ਮਾਂ ਕਰੀ ਉਹਨੂੰ ਮਾਂ ਕਰੀ ਰਾਮਦਾਸ ਗਾਥਾ ਹੈ ਅਰੇ ਪਹਿਲਿਆ ਖਾਦੀ ਵਾਹੀ ਵਾ ਦਿੱਤੀ ਆ ਗਿਆ ਪਾਣੀ ਲੱਗਦੇ ਪਏ ਨੇ ਸੋਨੇ ਦੀ ਤਿਆਰੀ ਹੈ ਵਾਹੀ ਸਰਦੀ ਕਾਲਾ ਚ ਰੱਖੇ ਰੱਬ ਸਾਰਿਆਂ ਨੂੰ ਕਮੈਂਟ ਚ ਲਾਈਕ ਜਰੂਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ